ਹੋਰ ਆਕਾਸ਼, ਕੀ ਹਾਲ ਆ ਭਰਾ?
ਹੋਰ ਵਧੀਆ ਵਧੀਆ, ਤੂੰ ਦੱਸ।
ਵਧੀਆ ਵਧੀਆ।
ਹੋਰ ਠੀਕ ਠਾਕ?
ਹਾਂ ਹਾਂ, ਵਧੀਆ ਵਧੀਆ। ਹੋਰ ਫ੍ਰੀ ਆ, ਕੰਮ ਕੁਮ ਕਰਦਾ?
ਕੰਮ ਕਰ ਆ, ਬਸ ਠੰਡਾ ਹੀ ਆ।
ਹਾਂ, ਤੇ ਹੋਰ ਮੈਂ ਕਿਹਾ ਮੌਸਮ ਵੀ ਠੰਡਾ, ਫਿਰ ਫਿਲਮ ਫੁਲਮ ਦੇਖ ਕੇ ਆਈਏ ਅੱਜ।
ਹਾਂ ਯਾਰ, ਮੌਸਮ ਤਾਂ ਠੰਡਾ, ਮੇਰਾ ਵੀ ਜੀ ਕਰਦਾ ਫਿਲਮ ਦੇਖਣ ਨੂੰ।
ਦੇਖ ਲੈ, ਪੁੱਛ ਲੈ ਬਾਈ ਨੂੰ ਫਿਰ ਅੱਜ।
ਹਾਂ ਯਾਰ, ਬਾਈ ਨੂੰ ਪੁੱਛਣਾ ਪੈਣਾ। ਆਏ ਆ, ਬਾਈ ਨਾ ਨਾ ਕਰਦੇ ਯਾਰ।
ਹਾਂ, ਚਲ ਕੋਈ ਨਾ, ਪੁੱਛ ਲੈ ਫਿਰ।
ਚੱਲ ਚੰਗਾ, ਪੁੱਛਦਾ ਮੈਂ ਬਾਈ।
ਰੁਕੀ ਰੁਕੀ ਰੁਕੀ, 2 ਮਿੰਟ, 2 ਮਿੰਟ। ਬਾਈ ਨੂੰ ਸਿੱਧਾ ਨਾ ਪੁੱਛੀ ਫਿਲਮ ਦਾ, ਬਾਈ ਨੂੰ ਕੋਈ ਬਹਾਨਾ ਬੁਨਾ ਲਾ ਕੇ ਪੁੱਛ ਲਈ ਤੇ ਨਾਲੇ ਥੋੜਾ ਪੈਸੇ ਨਾ ਪੁੱਛ ਲਈ, ਮੇਰੇ ਕੋਲ ਪੈਸੇ ਵੀ ਥੋੜੇ ਆ।
ਚਲ ਕੋਈ ਨਾ, ਪੁੱਛਦਾ ਬਾਈ ਨੂੰ।
ਪੁੱਛ ਲੈ ਮਾੜਾ ਕੁ ਬਾਈ ਨੂੰ।
ਠੀਕ ਆ।
ਆ ਜਾ ਆ ਜਾ, ਕੋਈ ਨਾ, ਆ ਗਿਆ ਤੇਰਾ ਸਾਥੀ, ਕਿ ਮੈਂ ਵੀ ਤੇਰਾ ਉਸਤਾਦ ਆ, ਮੈਨੂੰ ਪਤਾ ਮੰਗੇ ਆ ਕੁਛ ਹੁਣ। ਕੋਈ ਨਾ, ਆ ਜਾ ਪੁੱਤ, ਆ ਜਾ।
ਹੋਰ ਬਾਈ, ਕੀ ਹਾਲ ਆ?
ਠੀਕ, ਵਧੀਆ ਵੀ ਵਧੀਆ।
ਹੋਰ?
ਆ ਕੌਣ ਆ ਜੀ ਮੁੰਡਾ?
ਇਹਦਾ ਵੀਰੇ ਬਾਈ ਯਾਰ ਮਿੱਤਰ ਹੀ ਸੀਗਾ, ਮਿਲਣ ਆਇਆ ਸੀ ਬਸ।
ਹਾਂ, ਚਲ ਵਧੀਆ, ਮਿਲਣਾ ਚਾਹੀਦਾ ਵਾ।
ਹਾਂ ਹਾਂ ਹਾਂ।
ਠੀਕ ਠਾਕ ਸਾਰੇ?
ਹਾਂ, ਵਧੀਆ ਵਧੀਆ ਬਾਈ।
ਚਲੋ ਠੀਕ ਆ।
ਤੇ ਬਾਈ ਮੈਂ ਕੀ ਕਹਿਣਾ ਬਾਈ, ਮੈਂ ਕਹਿੰਦਾ ਮੌਸਮ ਵਧੀਆ ਵਾ, ਘੁੰਮ ਫਿਰਨ ਆਉਣਾ ਚਾਹੀਦਾ।
ਹਾਂ, ਘੁੰਮਣਾ ਚਾਹੀਦਾ, ਮੈਂ ਵੀ ਕਹਿੰਦਾ ਮੌਸਮ ਠੰਡਾ ਹੋਵੇ ਘੁੰਮਣਾ ਚਾਹੀਦਾ, ਪਰ ਜੇਬ ਦੇਖ ਲਵੇ ਆਪਦੀ, ਫਿਰ ਘੁੰਮ ਫਿਰ ਲਵੇ।
ਤੇ ਬਾਈ ਕੰਮ ਸੀ ਬਾਈ ਤੁਹਾਡੇ ਕੋਲ ਇੱਕ, ਜੇ ਕਰ ਦੋਗੇ ਤਾਂ ਬਾਹਲੀ ਵਧੀਆ ਗੱਲ ਆ।
ਤੂੰ ਕਹਾਣੀਆਂ ਨਾ ਪਾ ਯਾਰ, ਕੰਮ ਦੱਸ ਕੀ ਆ।
ਬਾਈ ਕੰਮ ਇਉਂ ਆ, ਮੇਰਾ ਮਿੱਤਰ ਬਿਮਾਰ ਆ ਤੇ ਮੈਂ ਉਹਦੇ ਨਾਲ ਮਿੱਤਰ ਨਾਲ ਇੱਕ ਹੋਰ ਉਹਦੇ ਨਾਲ ਜਾਣਾ ਵਾ। ਤੇ ਮੈਨੂੰ
ਇੱਕ ਤੇਰਾ ਮਿੱਤਰ ਇਹ ਆਇਆ ਸੀ ਹੁਣ, ਇਹ ਇੱਕ ਤਾਂ ਆਇਆ ਸੀ ਮਿੱਤਰ ਹੁਣ।
ਹਾਂਜੀ ਬਾਈ, ਉਹ ਬਾਹਰ ਖੜਾ ਵਾ, ਮੈਂ ਉਹਨਾਂ ਨਾਲ ਜਾਣਾ ਵਾ।
ਅੱਛਾ, ਦੂਜੇ ਮਿੱਤਰ?
ਤੇ ਉਹ ਦੂਜੇ ਮਿੱਤਰ ਨਾਲ ਉਹਦਾ ਪਤਾ ਲੈਣ ਜਾਣਾ ਵਾ ਤੇ ਮੈਨੂੰ ਛੁੱਟੀ ਚਾਹੀਦੀ ਆ।
ਛੁੱਟੀ ਕੋਈ ਨਾ, ਜਾਣਾ ਹੋ ਜਾਣਾ?
ਹਾਂ ਬਾਈ।
ਚਲ ਕੋਈ ਨਾ, ਜਾ ਵੜਾ, ਕੋਈ ਗੱਲ ਨਹੀਂ, ਜਾ ਵੜਾ।
ਤੇ ਬਾਈ ਮੈਂ ਕੀ ਕਹਿੰਦਾ ਸੀ ਵੀ ਥੋੜੇ ਮੋਟੇ ਪੈਸੇ ਵੀ ਕਰ ਦਿੰਦੇ।
ਪੈਸੇ ਤਾਂ ਯਾਰ ਆਇਆ, ਤੈਨੂੰ ਪਤਾ ਵੀ ਤੈਨੂੰ ਜਵਾਬ ਤਾਂ ਕਦੇ ਕੇ ਪੈਸਿਆਂ ਨੂੰ।
ਹਾਂ ਬਾਈ, ਉਹ ਤਾਂ ਮੈਨੂੰ ਪਤਾ ਤੁਸੀਂ ਹੁਣ ਵੀ ਨਹੀਂ ਦੇਣਾ, ਤੇ ਇਸ ਲਈ ਬਾਹਲੇ ਨਹੀਂ, ਮੈਂ ਕਹਿੰਦਾ 1000 ਕੁ ਰੁਪਈਆ ਚਾਹੀਦਾ ਸੀ।
ਨਹੀਂ, ਤੈਨੂੰ ਜਵਾਬ ਹੁਣ ਵੀ ਨਹੀਂ ਦੇਣਾ ਪੈਸਿਆਂ ਨੂੰ ਮੈਂ।